ਉਹਨੂੰ ਮਿਲਣ ਨਹੀਂ ਦਿੰਦੇ, ਉਹਦੇ ਕੋਲ ਫੋਨ ਵੀ ਖੋਇਆ ਹੋਇਆ। ਫੋਨ ਕੀਤਾ ਸੀ ਉਹਨੇ। ਕਹਿੰਦੀ ਸੀ, ਮੰਮੀ ਮੈਨੂੰ ਮਿਲਣ ਨਹੀਂ ਦਿੰਦੇ, ਮੈਂ ਮਿਲਣਾ ਚਾਹੁੰਦੀ ਹਾਂ, ਜੇ ਨਾ ਮੈਨੂੰ ਮਿਲਣ ਦੇਣਗੇ ਤਾਂ ਮੈਨੂੰ ਕੁਛ ਹੋ ਜਾਏਗਾ।
ਤੇ ਉਲਟਾ ਕੁੱਟਿਆ ਗਿਆ ਸਾਡੀ ਜਨਾਨੀ ਤੇ ਨਾਲੇ 13 ਸਾਲ ਦਾ ਬੱਚਾ ਸੀ, ਉਹਨੂੰ ਵੀ ਕੁੱਟਿਆ ਗਿਆ। ਉਹਨੇ ਬਾਹਰ ਆ ਕੇ ਸਾਨੂੰ ਫੋਨ ਕੀਤਾ ਤੇ ਅਸੀਂ ਬਾਅਦ ਚ ਪਹੁੰਚੇ।
ਅਸੀਂ ਸਿੱਖਿਆ ਵੀ ਦਿੱਤੀ ਸੀ ਕਿ ਪੁੱਤਰ, ਇੱਥੇ ਹੁਣ ਤੇਰੀ ਅਰਥੀ ਜਾਏਗੀ। ਤੇ ਜਦੋਂ ਸਾਡੇ ਸਿਰੋਂ ਪਾਣੀ ਟੱਪ ਗਿਆ ਤੇ ਫਿਰ ਅਸੀਂ ਆਪਣਾ ਪਰਿਵਾਰ 'ਚ ਗੱਲ ਕੀਤੀ।
ਬੜੇ ਚਾਵਾਂ ਦੇ ਨਾਲ ਸਾਲ ਪਹਿਲਾਂ ਮਾਪਿਆਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ, ਪਰ ਅੱਜ ਇਹ ਬੇਬਸ ਮਾਪੇ ਆਪਣੀ ਹੀ ਧੀ ਨੂੰ ਮਿਲਣ ਦੇ ਲਈ ਤਰਸ ਰਹੇ ਨੇ। ਮਾਮਲਾ ਅੰਮ੍ਰਿਤਸਰ ਦੇ ਹਕੀਮਾਂ ਵਾਲੇ ਗੇਟ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ 1 ਸਾਲ ਪਹਿਲਾਂ ਵਿਆਹੀ ਕੁੜੀ ਦੇ ਪੇਕੇ ਤੇ ਸਹੁਰਿਆਂ ਦੇ ਵਿੱਚ ਜ਼ਬਰਦਸਤ ਝੜਪ ਹੋ ਗਈ। ਕੁੜੀ ਦੇ ਪੇਕੇ ਪਰਿਵਾਰ ਮੁਤਾਬਕ ਉਹਨਾਂ ਦੀ ਕੁੜੀ ਦਾ ਜਦ ਦਾ ਵਿਆਹ ਹੋਇਆ ਹੈ, ਉਦੋਂ ਤੋਂ ਹੀ ਉਸ ਦਾ ਘਰ ਵਾਲਾ ਉਸ ਦੇ ਨਾਲ ਕੁੱਟਮਾਰ ਕਰਦਾ ਹੈ, ਤੰਗ ਪਰੇਸ਼ਾਨ ਕਰਦਾ ਹੈ, ਜਿਸ ਬਾਰੇ ਸਾਡੀ ਕੁੜੀ ਨੇ ਸਾਨੂੰ ਬਹੁਤ ਵਾਰ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਦੋਂ ਅਸੀਂ ਆਪਣੀ ਕੁੜੀ ਦੇ ਨਾਲ ਉਸ ਦੇ ਘਰ ਜਾ ਕੇ ਗੱਲਬਾਤ ਕਰਨੀ ਚਾਹੀ ਤਾਂ ਉੱਥੇ ਸਹੁਰੇ ਪਰਿਵਾਰ ਦੇ ਵੱਲੋਂ ਸਾਨੂੰ ਸਾਡੀ ਕੁੜੀ ਦੇ ਨਾਲ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਗਈ।
ਉਹ ਮੇਰੀ ਬੇਟੀ ਦੇ ਸਹੁਰਿਆਂ ਦਾ ਘਰ ਵਾ।
ਉਹ ਕਿਉਂ ਤੁਹਾਡੇ ਨਾਲ ਮਾਰਕੁੱਟ ਕਰਦੇ?
ਉਹ ਮੇਰੀ ਬੇਟੀ ਨੂੰ ਤੰਗ ਕਰਦੇ ਹਨ, ਮਿਲਣ ਨਹੀਂ ਦਿੰਦੇ ਮੈਨੂੰ।
ਅੱਛਾ, ਕਾਰਨ ਕਿਉਂ ਨਹੀਂ ਮਿਲਣ ਦਿੰਦੇ ਪਏ?
ਮਿਲਣ ਨਹੀਂ ਦਿੰਦੇ, ਉਹ ਲੜਾਈ ਚੜਾਈ ਕਰਦੇ ਉਹਨਾਂ ਦੇ ਨਾਲ। ਮੈਂ ਉਹਨਾਂ ਦਾ ਹਾਲ ਪੁੱਛਣਾ ਚਾਹੁੰਦੀ ਹਾਂ ਕਿ ਉਹ ਮੈਨੂੰ ਮਿਲਣ ਕਿਉਂ ਨਹੀਂ ਦਿੰਦੇ? ਉਹਨੂੰ ਮਿਲਣ ਨਹੀਂ ਦਿੰਦੇ, ਉਹਦੇ ਕੋਲ ਫੋਨ ਵੀ ਖੋਇਆ ਹੋਇਆ ਵਾ।
ਤੁਹਾਡੀ ਬੇਟੀ ਨੇ ਤੁਹਾਨੂੰ ਕੋਈ ਫੋਨ ਫੋਨ ਕੀਤਾ ਸੀ, ਕੁਛ ਕੀਤਾ ਸੀ? ਤੁਹਾਡੇ ਨਾਲ ਗੱਲ ਹੋਈ ਸੀ?
ਫੋਨ ਕੀਤਾ ਸੀ ਉਹਨੇ। ਕਹਿੰਦੀ ਸੀ, ਮੰਮੀ ਮੈਨੂੰ ਮਿਲਣ ਨਹੀਂ ਦਿੰਦੇ।
ਕਿਸੇ ਦੇ ਫੋਨ ਤੋਂ ਫੋਨ ਕੀਤਾ ਸੀ?
ਆਪਣੇ ਫੋਨ ਤੋਂ ਹੀ ਫੋਨ ਕੀਤਾ ਸੀ, ਨਹੀਂ ਮਿਲਣ ਦਿੰਦੇ ਮੈਨੂੰ। ਮੈਂ ਮਿਲਣਾ ਚਾਹੁੰਦੀ ਹਾਂ, ਜੇ ਨਾ ਮੈਨੂੰ ਮਿਲਣ ਦੇਣਗੇ ਤਾਂ ਮੈਨੂੰ ਕੁਛ ਹੋ ਜਾਏਗਾ, ਮੈਨੂੰ ਕੁਛ ਹੋਇਆ ਤਾਂ ਸਾਰਾ ਪਰਿਵਾਰ ਨਾ ਲੱਗੇਗਾ।
ਪੁਲਿਸ ਤੋਂ ਮਦਦ ਮੰਗੀ ਤੁਸੀਂ ਪੁਲਿਸ ਤੋਂ?
ਪੁਲਿਸ ਕੋਲ ਗਏ ਸੀ ਉਹ।
ਕੀ ਕਹਿੰਦੀ ਪੁਲਿਸ? ਉਹ ਕਹਿੰਦੀ ਹੋਈ ਕਿ ਮਿਲਣ ਦੇਵਾਂਗੇ?
ਪੁਲਿਸ ਕਹਿੰਦੀ ਮਿਲਣ ਦੇਵਾਂਗੇ।
ਤੁਹਾਨੂੰ ਦੱਸ ਦਈਏ ਕਿ ਇਸ ਝਗੜੇ ਤੋਂ ਬਾਅਦ ਕੁੜੀ ਦੀ ਮਾਤਾ ਹਸਪਤਾਲ ਦੇ ਵਿੱਚ ਦਾਖਲ ਹੈ। ਕੁੜੀ ਦੇ ਮਾਪਿਆਂ ਵੱਲੋਂ ਕੁਝ ਸਮਾਜ ਸੇਵਕਾਂ ਅਤੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਗਈ ਹੈ ਕਿ ਸਾਡੀ ਕੁੜੀ ਨੂੰ ਸਾਡੇ ਨਾਲ ਮਿਲਾਇਆ ਜਾਵੇ ਤਾਂ ਜੋ ਅਸੀਂ ਉਸ ਦਾ ਦਰਦ ਜਾਣ ਸਕੀਏ। ਸਾਡੀ ਕੁੜੀ ਨੂੰ ਸਾਡੀ ਜ਼ਰੂਰਤ ਹੈ, ਪਰ ਸਾਡਾ ਦਰਿੰਦਾ ਜਵਾਈ ਸਾਡੀ ਕੁੜੀ ਦੇ ਨਾਲ ਸਾਨੂੰ ਮਿਲਣ ਨਹੀਂ ਦੇ ਰਿਹਾ।
ਮੇਰੀ ਬੇਟੀ ਦਾ ਵਿਆਹ 12 ਮਾਰਚ 2024 ਨੂੰ ਉਹਦੇ ਮਾਂ-ਬਾਪ ਦੀ, ਮੁੰਡੇ ਦੇ, ਉਹਦੇ ਪਿਓ ਦੀ ਮਰਜ਼ੀ ਦੇ ਮੁਤਾਬਕ ਹੋਇਆ ਸੀ। ਅਸੀਂ ਬੜੀ ਰੀਝਾਂ ਨਾਲ ਵਿਆਹ ਕੀਤਾ ਸੀ ਤੇ ਲਗਭਗ 15-20 ਮਹੀਨਿਆਂ ਬਾਅਦ ਹੀ ਸਾਨੂੰ ਬੜਾ ਦਬਾਅ ਪਾਇਆ ਜਾਂਦਾ ਹੈ, ਕੁੜੀ ਨੂੰ ਮਾਰਿਆ ਕੁੱਟਿਆ ਜਾਂਦਾ ਹੈ ਤੇ ਕੁੜੀ ਨੂੰ ਸਾਡੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਮੇਰੀ ਇਸ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਤੇ ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਜਥੇਬੰਦੀਆਂ ਕਿ ਮੇਰੀ ਬੇਟੀ ਨੂੰ ਬਚਾਇਆ ਜਾਏ। ਸਾਡੇ ਕੋਲ ਘੱਟੋ ਘੱਟ ਮਹੀਨਾ ਆ ਕੇ ਰਵੇ, ਸਾਨੂੰ ਆਪਣੇ ਦੁੱਖ ਦਰਦ ਦੱਸੇ ਤਾਂ ਕਿ ਸਾਰੀਆਂ ਗੱਲਾਂ ਅਸੀਂ ਉਹਦਾ ਕੋਈ ਉਹਨੂੰ ਸ਼ਾਂਤ ਕਰ ਸਕੀਏ ਔਰ ਸਾਨੂੰ।
ਅੱਛਾ, ਜਦੋਂ ਤੁਸੀਂ ਉਦੋਂ ਗਏ ਸੀ ਉਸ ਘਰ ਦੇ ਵਿੱਚ, ਉਦੋਂ ਕੀ ਹੋਇਆ ਸੀ?
ਹਾਂਜੀ। ਔਰ ਮੈਂ ਨਹੀਂ ਸੀ ਗਿਆ ਜੀ, ਜਨਾਨੀਆਂ ਗਈਆਂ ਸੀ।
ਕੀ ਕਾਹਦੇ ਵਾਸਤੇ?
ਲੇਡੀਜ਼ ਗਈਆਂ ਸੀ। ਸਾਡੇ 'ਚ ਨਾ ਇੱਕ ਰਿਵਾਜ ਹੈਗਾ ਕਿ ਅਸੀਂ ਨੌਮੀ ਵਾਲੇ ਦਿਨ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਅਸੀਂ ਮੱਥਾ ਟੇਕਣ ਜਾਂਦੇ ਆਪਣੇ ਪੂਰਵਜਾਂ ਦੇ ਮਤਲਬ, ਤੇ ਉਲਟਾ ਕੁੱਟਿਆ ਗਿਆ ਸਾਡੀ ਜਨਾਨੀ ਨੂੰ, ਤੇ ਨਾਲੇ 13 ਸਾਲ ਦਾ ਬੱਚਾ ਸੀ, ਉਹਨੂੰ ਵੀ ਕੁੱਟਿਆ ਗਿਆ। ਉਹਨੇ ਬਾਹਰ ਹੋ ਕੇ ਸਾਨੂੰ ਫੋਨ ਕੀਤਾ ਤੇ ਅਸੀਂ ਬਾਅਦ ਚ ਪਹੁੰਚੇ।
ਅੱਛਾ, ਉਹ ਤੁਹਾਨੂੰ ਮਿਲਣ ਨਹੀਂ ਦਿੰਦਾ ਸੀ ਇਹ?
ਹਾਂਜੀ, ਉਹ ਮਿਲਣ ਨਹੀਂ ਦਿੰਦਾ ਜੀ, ਸਾਡੇ ਕੋਲ ਆਉਣ ਨਹੀਂ ਦਿੰਦਾ ਉਹ, ਕਿਉਂਕਿ ਉਹ ਕੋਈ ਉਹਨਾਂ ਨੂੰ ਮਾਰ ਕੁਟਾਈ ਵਾਲੀ ਹਰਕਤ ਲੋਕਾਂ ਨੂੰ ਪਤਾ ਨਾ ਲੱਗ ਜਾਏ। ਅਸੀਂ ਆਪਣੀ ਬੇਟੀ ਨੂੰ ਇਹ ਸਮਝਾਉਂਦੇ ਸੀ, ਪੁੱਤਰ ਤੂੰ ਉਸੇ ਘਰ ਹੀ ਰਹਿਣਾ, ਉੱਥੇ ਹੀ ਜੀਣਾ, ਉੱਥੇ ਹੀ ਮਰਨਾ। ਫਿਰ ਜਦੋਂ ਸਾਡੇ ਸਿਰੋਂ ਪਾਣੀ ਟੱਪ ਗਿਆ ਤਾਂ ਫਿਰ ਅਸੀਂ ਆਪਣੇ ਪਰਿਵਾਰ 'ਚ ਗੱਲ ਕੀਤੀ।
ਅੱਛਾ, ਪਰ ਤੁਹਾਡੀ ਬੇਟੀ ਕਿਉਂ ਕਹਿੰਦੀ ਪਈ ਹੈ ਕਿ ਨਹੀਂ ਮੈਨੂੰ?
ਕਿਉਂਕਿ ਅਸੀਂ ਸਿੱਖਿਆ ਹੋਈ ਦਿੱਤੀ ਸੀ ਕਿ ਪੁੱਤਰ ਇੱਥੇ ਹੁਣ ਤੇਰੀ ਅਰਥੀ ਜਾਏਗੀ, ਤੇ ਜਦੋਂ ਸਾਡੇ ਸਿਰੋਂ ਪਾਣੀ ਟੱਪ ਗਿਆ ਤੇ ਫਿਰ ਅਸੀਂ ਆਪਣੇ ਪਰਿਵਾਰ 'ਚ ਗੱਲ ਕੀਤੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਕਿ ਸਾਡੀ ਬੇਟੀ ਸਾਡੇ ਕੋਲ ਰਵੇ। ਅਸੀਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਚਾਹੁੰਦੇ। ਇਹੋ ਜਿਹੇ ਗੰਦੇ ਬੰਦਿਆਂ ਨਾਲ ਸਾਨੂੰ ਕੁਝ ਨਹੀਂ ਚਾਹੀਦਾ। ਕੋਈ ਪਿਓ ਨਹੀਂ ਚਾਹੁੰਦਾ ਸਰ ਮੇਰੀ ਬੇਟੀ ਮੇਰੇ ਘਰ ਰਵੇ। ਜਦੋਂ ਸਿਰੋਂ ਪਾਣੀ ਟੱਪ ਜਾਵੇ ਤੇ ਫਿਰ ਹਰ ਪਿਓ ਚਾਹੇਗਾ ਕਿ ਮੇਰੀ ਬੇਟੀ ਉੱਥੇ ਮਰ ਜਾਏਗੀ, ਉਹਨੂੰ ਕੁਝ ਹੋ ਜਾਏਗਾ ਤੇ ਉਹ ਸਾਡੇ ਵਾਸਤੇ। ਮੇਰੀ ਘਰ ਵਾਲੀ ਕਿੰਨੇ ਦਿਨਾਂ ਦੀ ਬਿਮਾਰ ਹੈ, ਠੀਕ ਹੈ, ਅਸੀਂ 6 ਤਰੀਕ ਦੇ ਹਸਪਤਾਲ 'ਚ ਹੈ, ਠੀਕ ਹੈ ਸਰ। ਅਗਰ ਇਹਨੂੰ ਕੁਝ ਹੋ ਗਿਆ ਤੇ ਉਹਦੇ ਜਿਹੜੇ ਪਰਿਵਾਰ ਹੈ ਸਾਰਾ, ਉਹ ਇਹਦਾ ਦੋਸ਼ੀ ਹੋਏਗਾ। ਮੈਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਪੁਲਿਸ ਥਾਣੇ 'ਚ। ਪੁਲਿਸ ਮੁਲਾਜ਼ਮ ਨੇ ਉਹਦੀ ਰਿਕਾਰਡਿੰਗ ਵੀ ਕੀਤੀ ਹੈ, ਉਹਨਾਂ ਪੁਲਿਸ ਕੋਲ ਰਿਕਾਰਡਿੰਗ ਵੀ ਹੈਗੀ ਹੈ। ਮੈਂ ਐਸਐਚਓ ਸਾਹਿਬ ਨੂੰ, ਜਿਹੜੇ ਬਹੁਤ ਵਧੀਆ ਅਫਸਰ ਹੈ, ਜਿਨ੍ਹਾਂ ਨੇ ਬੜੇ ਪਿਆਰ ਨਾਲ ਮੇਰੀ ਸਾਰੀ ਗੱਲ ਸੁਣੀ, ਉਹਨਾਂ ਨੂੰ ਆਪਣੀ ਸਾਰੀ ਗੱਲ ਬੜੀ ਡਿਟੇਲ 'ਚ ਲਿਖ ਕੇ ਵੀ ਤੇ ਜ਼ੁਬਾਨੀ ਵੀ ਦੱਸ ਚੁੱਕਾ। ਤੇ ਮੈਨੂੰ ਆਪਣੇ ਕਮਿਸ਼ਨਰ ਸਾਹਿਬ, ਜਿਨ੍ਹਾਂ ਤੇ ਬਹੁਤ ਇਤਬਾਰ ਹੈ ਕਿ ਉਹ ਇਨਸਾਫ ਦੇਣਗੇ, ਹੋਰ ਵੀ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਇਹੋ ਜਿਹੇ ਕੰਮਾਂ 'ਚ ਵਧੀਆ ਕੰਮ ਕਰਦੀਆਂ, ਸਾਰਿਆਂ ਅੱਗੇ ਪ੍ਰਾਰਥਨਾ ਹੈ ਕਿ ਇਹ ਸਾਡੀ ਬੇਟੀ ਨੂੰ ਬਚਾਇਆ ਤੇ ਸਾਡੇ ਸਪੁਰਦ ਕੀਤਾ ਜਾਏ।
ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁੜੀ ਦੇ ਬਿਆਨਾਂ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਉਹ ਮਸਲਾ ਕਾਹਦਾ ਹੈਗਾ ਜਿਹੜਾ ਉਹ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਗਲੀ 'ਚ ਕਿ ਕੁੜੀ ਸਾਡੀ ਨੂੰ ਬੰਦੀ ਬਣਾਇਆ?
ਹਾਂਜੀ, ਇਹਦੀ ਇਤਲਾਹ ਮਿਲੀ ਸੀਗੀ। ਇਹ ਕੱਲ੍ਹ ਆਈ ਸੀਗੀ, ਉਹਦੇ ਲੜਕੀ ਦੇ ਪੇਰੈਂਟਸ ਆਏ ਸੀਗੇ, ਇਨਫੈਕਟ ਉਹਦੀ ਮਦਰ ਵੀ ਆਈ ਸੀ ਨਾਲ, ਤੇ ਉਹਨਾਂ ਨੇ ਆ ਕੇ ਇਤਲਾਹ ਦਿੱਤੀ ਵੀ ਸਾਡੀ ਲੜਕੀ ਨੂੰ ਉੱਥੇ ਜ਼ੋਰ ਜ਼ਬਰਦਸਤੀ ਨਾਲ ਰੱਖਿਆ ਹੋਇਆ। ਤੇ ਉਹਦੇ ਸੰਬੰਧੀ ਹੁਣ ਵੈਰੀਫਾਈ ਕਰ ਰਹੇ ਆ ਸਾਰਾ, ਉਹ ਲੜਕੀ ਦੇ ਬਿਆਨ ਦਰਜ ਕਰਾਂਗੇ, ਉਹ ਜਿਵੇਂ ਬਿਆਨ ਦਊਗੀ ਉਹੋ ਜਿਹੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹਦੇ ਵੱਲੋਂ ਦਰਖਾਸਤ ਆਈ ਹੈ?
ਲੜਕੀ ਦੇ ਪੇਰੈਂਟਸ ਵੱਲੋਂ ਹੀ। ਹਾਂਜੀ, ਉਹਨਾਂ ਨੇ ਕਿਹਾ ਵੀ।
ਕਿਹੜਾ ਮੁਹੱਲਾ ਸੀ ਇਹ?
ਇਹ ਤਾਂ ਪ੍ਰਤਾਪ ਨਗਰ।
ਸਰ, ਕੀ ਕਾਰਵਾਈ ਕੀਤੀ ਜਾਏਗੀ ਜੇ ਦੋਸ਼ੀ?
ਕਾਰਵਾਈ ਸਖਤ ਕੀਤੀ ਜਾਊਗੀ ਜੀ, ਜੇ ਇਲਜ਼ਾਮ ਸਹੀ ਪਾਏ ਗਏ ਤੇ ਕਾਰਵਾਈ ਕੀਤੀ ਜਾਊਗੀ।
ਠੀਕ।
ਜਿਨ੍ਹਾਂ ਮਾਪਿਆਂ ਨੇ ਆਪਣੀ ਧੀ ਨੂੰ ਪਾਲ-ਪੋਸ ਕੇ ਵੱਡਾ ਕੀਤਾ, ਆਪਣੀ ਧੀ ਦਾ ਬੜੇ ਚਾਵਾਂ ਦੇ ਨਾਲ ਵਿਆਹ ਕੀਤਾ, ਪਰ ਅੱਜ ਉਹੀ ਮਾਪੇ ਆਪਣੀ ਧੀ ਨੂੰ ਦੇਖਣ ਨੂੰ, ਉਸ ਨੂੰ ਮਿਲਣ ਨੂੰ, ਉਹਦੇ ਨਾਲ ਗੱਲਬਾਤ ਕਰਨ ਨੂੰ ਤਰਸ ਰਹੇ ਨੇ। ਹਾਲਾਂਕਿ ਸਹੁਰੇ ਪੱਖ ਦਾ ਕੋਈ ਵੀ ਬਿਆਨ ਇਸ ਮੁਤਲਕ ਸਾਹਮਣੇ ਨਹੀਂ ਆਇਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕੀ ਕੀਤੀ ਜਾਂਦੀ ਹੈ, ਇਹ ਵੀ ਦੇਖਣਾ ਬਣਦਾ ਹੈ। Live Punjabi TV ਦੇ ਲਈ ਮਾਨਵ ਦੀ ਰਿਪੋਰਟ।